ਪੰਜਾਬ ਦੇ ਵਿੱਚ ਕਣਕ ਦੇ ਰੇਟ ਬਹੁਤ ਜ਼ਿਆਦਾ ਵੱਧ ਗਏ ਆ, ਜਿਹੜੇ ਕਿ MSP ਨਾਲੋਂ ਵੀ ਬਹੁਤ ਜ਼ਿਆਦਾ ਹੋਏ ਫਿਰਦੇ ਆ। ਯੂਪੀ ਦੇ ਵਿੱਚ ਇਸ ਵਕਤ ਕਣਕ ਦੀ ਵਾਢੀ ਦਾ ਪੂਰਾ ਜ਼ੋਰ ਆ, ਜਿੱਥੇ ਝਾੜ ਵੀ ਬਹੁਤ ਵਧੀਆ, ਬੰਪਰ ਝਾੜ ਕਣਕ ਦਾ ਆ ਰਿਹਾ। ਸੋ ਜੇ ਯੂਪੀ ਦੇ ਵਿੱਚ ਝਾੜ ਵਧੀਆ ਆ ਰਿਹਾ ਤਾਂ ਇਹ ਆਪਣੇ ਪੰਜਾਬ ਦੇ ਵਿੱਚ ਵੀ ਸੁਭਾਵਿਕ ਆ, ਝਾੜ ਪੂਰਾ ਵਧੀਆ ਕਣਕ ਦਾ ਰਹੂਗਾ। ਜਿੱਥੋਂ ਤੱਕ ਰਹੀ ਰੇਟ ਦੀ ਗੱਲ, ਤਾਂ ਯੂਪੀ ਦੇ ਕਿਸਾਨ ਵੀਰ ਆਪਣੇ ਮੂੰਹੋਂ ਕਹਿੰਦੇ ਆ ਕਿ ਹਰ ਵਾਰੀ ਸਾਡਾ MSP ਨਾਲੋਂ 100-200 ਕਣਕ ਘੱਟ ਵਿਕਦੀ ਸੀ, ਪਰ ਇਸ ਵਾਰੀ ਕਣਕ ਸਾਡੇ ਘਰੋਂ ਚੱਕੀ ਜਾ ਰਹੀ ਆ। 2475 ਰੁਪਏ MSP rate ਦੇ ਸਣੇ ਝਾੜ, ਉਸੇ ਤਰ੍ਹਾਂ ਹੀ ਕਣਕ ਕਹਿੰਦੇ ਸਾਡੇ ਘਰੋਂ ਚੱਕ ਰਹੇ ਆ। ਤੇ ਜੇ ਆਪਾਂ ਗੱਲ ਕਰੀਏ ਪੰਜਾਬ ਦੀ, ਤਾਂ ਪੰਜਾਬ ਵਿੱਚ ਵਾਢੀ ਦਾ ਕੰਮ ਸ਼ੁਰੂ ਹੁਣ ਬਸ ਅਪ੍ਰੈਲ ਤੋਂ ਸ਼ੁਰੂ ਹੋ ਜਾਵੇਗਾ। ਪੂਰਾ ਕੰਮ ਪੂਰੇ ਜ਼ੋਰਾਂ ਸ਼ੋਰਾਂ 'ਤੇ ਵਾਢੀ ਦਾ ਕੰਮ ਸ਼ੁਰੂ ਹੋ ਜਾਣਾ। ਤੇ ਜਿਹੜਾ ਕਣਕ ਦੇ ਰੇਟ ਆ, ਉਹ ਇੱਥੇ ਵੀ MSP ਸਰਕਾਰੀ ਰੇਟ ਆ ਜੋ ਉਹ ਹੈਗਾ 2475 ਰੁਪਏ, ਪਰ ਕਣਕ ਦਾ ਰੇਟ ਹਜੇ ਵੀ 27, 2800, 2900 ਰੁਪਏ ਤੱਕ ਪਹੁੰਚਿਆ ਫਿਰਦਾ। 2600, 2700 ਰੇਟ ਆਮ ਚੱਲੀ ਜਾਂਦਾ ਕਣਕ ਦਾ ਹਜੇ ਤੱਕ ਵੀ, ਤੇ ਜਿਹੜਾ MSP ਨਾਲੋਂ ਵੀ ਉੱਪਰ ਰੇਟ ਹੋਇਆ ਫਿਰਦਾ। ਇੱਥੋਂ ਵੇਖਣ ਤੋਂ ਲੱਗਦਾ ਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ ਕਣਕ ਦਾ ਰੇਟ ਬਹੁਤ ਜ਼ਿਆਦਾ ਵੱਧ ਜਾਵੇਗਾ, MSP ਤੋਂ ਨਾਲੋਂ ਤਾਂ ਕਿਤੇ ਜ਼ਿਆਦਾ ਤੱਕ ਇਹ ਵੱਧ ਜਾਵੇਗਾ। ਸੋ ਬਾਕੀ ਕਿਸਾਨ ਵੀਰੋ, ਤੁਹਾਡੇ ਲਈ ਖੁਸ਼ਖਬਰੀ ਆ ਕਿ ਅਜੇ ਤੱਕ ਕਣਕਾਂ ਦੇ ਝਾੜ ਬਹੁਤ ਵਧੀਆ, ਬੰਪਰ ਝਾੜ ਆ ਰਹੇ ਨੇ। ਸੋ ਸਾਰੇ ਕਿਸਾਨ ਵੀਰ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਬਹੁਤ ਬਹੁਤ ਧੰਨਵਾਦ।